ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਠਿੰਡਾ ਤੋਂ ਸਮਾਜ ਸੇਵੀ Rupinder Bawa। ਕੁਝ ਦਿਨ ਪਹਿਲਾਂ ਮੈਂ ਮੇਰੇ NRI ਵੀਰਾਂ ਨੂੰ ਇੱਕ ਬੇਨਤੀ ਕੀਤੀ ਸੀ ਕਿ ਜੋ ਬੇਸਹਾਰਾ ਬਜ਼ੁਰਗ ਸੜਕਾਂ 'ਤੇ ਬੱਚੇ ਬੈਠੇ ਹੋਏ ਨੇ, ਉਹਨਾਂ ਨੂੰ ਬੂਟ, ਜੁਰਾਬਾਂ, ਟੋਪੀਆਂ ਅਤੇ ਕੰਬਲਾਂ ਦੀ ਸੇਵਾ ਆਪਾਂ ਕਰਨੀ ਹੈ। ਸੋ ਮੇਰੀ ਬੇਨਤੀ ਪ੍ਰਵਾਨ ਕੀਤੀ ਹੈ ਜੀ ਆਪਣੇ ਬਾਈ ਜੀ ਬੇਅੰਤ ਸਿੰਘ ਬਰਾੜ ਲੰਗਿਆਣਾ ਤੋਂ, ਉਹਨਾਂ ਦੇ ਸਹਿਯੋਗ ਦੇ ਨਾਲ ਬਾਈ ਅਵਤਾਰ ਸਿੰਘ ਬਰਾੜ ਜੀ ਅਤੇ ਸਰਦਾਰ ਪਿਆਰਾ ਸਿੰਘ ਮਈਆਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਜਿਹੜੇ ਕਿ ਇਸ ਟਾਈਮ ਹਾਂਗਕਾਂਗ ਦੇ ਵਿੱਚ ਨੇ, ਉਹਨਾਂ ਵੱਲੋਂ ਸਾਨੂੰ ਸੇਵਾ ਆਈ ਹੈ ਜੀ। ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੀ ਹਾਂ ਔਰ ਇੱਕ ਬੇਨਤੀ ਮੈਂ ਇਹ ਵੀ ਕਰਨਾ ਚਾਹੁੰਦੀ ਹਾਂ ਕਿ ਬਾਈ ਮੇਰੇ ਵੀ ਜੇ ਕਦੇ ਵੀ ਕਿਤੇ ਵੀ ਮੇਰੇ ਸਹਿਯੋਗ ਦੀ ਤੁਹਾਨੂੰ ਲੋੜ ਹੈ, ਜਿੱਦਾਂ ਕੋਈ ਬਜ਼ੁਰਗ 60 ਸਾਲ ਦੀ ਉਮਰ ਦੇ ਬੈਠੇ ਨੇ, ਠੀਕ ਹੈ, ਉਹਨਾਂ ਨੂੰ ਜੋ ਓਲਿੰਪਕੋ ਵੱਲੋਂ ਸਹੂਲਤਾਂ ਆਉਂਦੀਆਂ ਨੇ, ਟੋਇਲਟ ਸੀਟਸ ਵਗੈਰਾ ਆਉਂਦੀਆਂ, ਵੀਲ ਚੇਅਰ ਆਉਂਦੀਆਂ ਨੇ, ਸਟਿੱਕਾਂ ਆਉਂਦੀਆਂ ਨੇ, ਕਮਰ ਬੈਲਟਾਂ ਆਉਂਦੀਆਂ ਨੇ, ਠੀਕ ਹੈ, ਗੋਡਿਆਂ ਦੇ ਕਵਰ ਆਉਂਦੇ ਨੇ, ਸਰਵਾਈਕਲ ਕਾਲਰ ਆਉਂਦੇ ਨੇ, ਠੀਕ ਹੈ, ਤਾਂ ਉਹ ਅਸੀਂ ਪ੍ਰੋਵਾਈਡ ਕਰਵਾਉਣੇ ਆ। ਤੁਸੀਂ ਕਿਸੇ ਵੀ ਤੁਹਾਡੇ ਆਪਦੇ ਇਲਾਕੇ ਦਾ ਵੀ ਕੋਈ ਬਜ਼ੁਰਗ ਹੋਵੇ 60 ਸਾਲ ਦੀ ਉਮਰ ਦਾ, ਤੁਸੀਂ ਮੇਰੇ ਨਾਲ ਸਹਿਯੋਗ ਕਰ ਸਕਦੇ ਹੋ। ਦੂਸਰੀ ਚੀਜ਼ ਬਾਈ ਮੇਰੇ, ਜਿਹੜੇ ਹੈਂਡੀਕੈਪਟ ਨੇ, 80% ਹੈਂਡੀਕੈਪਟ ਆ ਜਾਂ ਜਿਹਨੇ 50% ਹੈਂਡੀਕੈਪਟ ਨੇ, ਉਹਨਾਂ ਨੂੰ ਬੈਟਰੀ ਵਾਲੀਆਂ ਜਿਹੜੀਆਂ ਟਰਾਈਸਾਈਕਲ ਨੇ ਅਸੀਂ ਦਵਾਉਣੇ ਆ। ਕੁਛ 50% ਵਾਲਿਆਂ ਨੂੰ ਹੱਥ ਨਾਲ ਚਲਾਉਣ ਵਾਲੀਆਂ ਟਰਾਈਸਾਈਕਲ ਦਵਾਉਣੇ ਆ। ਤਾਂ ਉਹਦੇ ਲਈ ਵੀ ਮੈਂ ਤੁਹਾਡੇ ਨਾਲ ਪੂਰਾ ਕੋਆਪਰੇਟ ਕਰੂੰਗੀ। ਤੁਹਾਡੇ ਆਸੇ-ਪਾਸੇ ਦੇ ਪਿੰਡਾਂ 'ਚ ਬਾਈ ਜੀ ਤੁਹਾਡੇ ਕਿਤੇ ਵੀ ਕੋਈ ਵੀ ਲੋੜਵੰਦ ਹੈਗਾ, ਤੁਸੀਂ ਮੈਨੂੰ ਮੇਰੇ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਅਤੇ ਮੈਂ ਇੱਕ ਤੁਹਾਡਾ ਫਿਰ ਤੋਂ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ, ਕਿਉਂਕਿ ਬਾਈ ਮੇਰੇ ਇੱਕ ਔਰਤ ਹੋ ਕੇ ਮੈਂ ਸਮਾਜ ਦੇ ਲਈ ਕੁਛ ਕਰਨਾ ਚਾਹੁੰਦੀ ਹਾਂ ਅਤੇ ਮੈਨੂੰ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਸੀ ਅਤੇ ਹੁੰਦੀ ਵੀ ਰਹੇਗੀ। ਅਤੇ ਮੈਂ ਇਹੀ ਤੁਹਾਨੂੰ ਕਹਿੰਦੀ ਹਾਂ ਕਿ ਜੇ ਮੈਂ ਤੁਹਾਡੇ ਸਹਿਯੋਗ ਦੇ ਨਾਲ ਸਮਾਜ ਲਈ ਕੁਛ ਕਰਨਾ ਚਾਹੁੰਦੀ ਤਾਂ ਤੁਸੀਂ ਮੇਰਾ ਸਾਥ ਦਿਓ। ਮੇਰੇ ਪਿੰਡਾਂ ਦੇ ਵਿੱਚ 7 ਸਿਲਾਈ ਸੈਂਟਰ ਫ੍ਰੀ ਆਫ ਕੋਸਟ ਚੱਲ ਰਹੇ ਨੇ ਬਾਈ ਜੀ, ਜਿਹਦਾ ਮੇਨ ਮੇਰਾ ਮਕਸਦ ਇਹ ਨਹੀਂ ਆ ਵੀ ਮੈਂ ਭੈਣਾਂ ਨੂੰ ਸਿਲਾਈਆਂ ਸਿਖਾ ਕੇ ਬਸ ਅਸੀਂ ਰੁਕ ਜਾਈਏ। ਅਸੀਂ ਉਹਨਾਂ ਨੂੰ ਸਿਲਾਈ ਸਿਖਾ ਕੇ ਕੰਮ ਦੇਣਾ ਚਾਹੁੰਦੇ ਹਾਂ ਅਤੇ ਤੁਹਾਡੇ ਸਹਿਯੋਗ ਦੀ ਮੈਨੂੰ ਸਾਰਿਆਂ ਨੂੰ ਲੋੜ ਹੈ। ਕਿਤੇ ਕੋਈ ਬਿਮਾਰ ਠਮਾਰ ਬੱਚਾ ਪਿਆ, ਕੋਈ ਬਜ਼ੁਰਗ ਆ, ਉੱਥੇ ਵੀ ਅਸੀਂ ਕੋਆਪਰੇਟ ਕਰਦੇ ਹਾਂ। ਜੋ ਸਾਡੇ ਸਮਾਜ ਨੂੰ, ਸਾਡੇ ਲੋਕਾਂ ਦੀ, ਸਮਾਜ ਸੇਵੀਆਂ ਦੀ ਲੋੜ ਹੈਗੀ ਆ, ਉੱਥੇ ਮੈਂ ਆਪਣੇ ਵੱਲੋਂ ਪੂਰਾ ਸਾਥ ਦੇਣ ਦੀ ਕੋਸ਼ਿਸ਼ ਕਰਦੀ ਹਾਂ, ਪਰ ਮੈਂ ਇਕੱਲੀ ਕੁਛ ਵੀ ਨਹੀਂ ਕਰ ਸਕਦੀ। ਮੈਨੂੰ ਹਮੇਸ਼ਾ ਤੁਹਾਡੇ ਸਾਥ ਦੀ, ਸਹਿਯੋਗ ਦੀ ਲੋੜ ਰਹੇਗੀ। ਸੋ ਇਹੀ ਬੇਨਤੀ ਕਿ ਪਰਮਾਤਮਾ ਨੇ ਆਪਾਂ ਨੂੰ ਅਗਰ ਸੇਵਾ ਬਖਸ਼ੀ ਆ, ਮੈਂ ਇੱਕ ਨਿਮਾਣੀ ਸੇਵਾਦਾਰ, ਇੱਕ ਛੋਟਾ ਜਿਹਾ ਵਰਕਰ, ਇੱਕ ਛੋਟੀ ਜਿਹੀ ਕਿ ਕੋਸ਼ਿਸ਼ ਕਰ ਰਹੀ ਹਾਂ ਕਿ ਅਗਰ ਮੈਂ ਤੁਹਾਡੀ ਸੇਵਾ ਕਿਸੇ ਤੱਕ ਪਹੁੰਚਾ ਸਕਾਂ। ਮੈਂ ਜ਼ਰੀਆ ਬਾਈ ਜੀ ਤੁਹਾਡੇ, ਸੇਵਾ ਤੁਹਾਡੀ ਹੀ ਜਾਣੀ ਆ, ਸੇਵਾ ਤੁਹਾਡੀ ਹੀ ਲੱਗਣੀ ਆ। ਮੈਂ ਸਿਰਫ ਇੱਕ ਜ਼ਰੀਆ ਬਣੀ ਹੋਈ ਆ ਕਿ ਵੀ ਮੈਂ ਜਾ ਕੇ ਭੱਜ ਨੱਠ ਕਰਕੇ ਤੁਹਾਡੀ ਸੇਵਾ ਉਹਨਾਂ ਤੱਕ ਪਹੁੰਚਾ ਸਕਾਂ। Thank you, ਧੰਨਵਾਦ।